ਵਿੱਚ ਰੌਣਕਾਂ ਲਾਈਆਂ ਬਾਬਾ ਸਾਹਿਬ ਤੇਰੇ ਕਰਕੇ,
ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ,
ਬਾਬਾ ਸਾਹਿਬ ਤੇਰੇ ਕਰਕੇ।
ਆਪਾਂ ਐਨਰੋਲਮੈਂਟ ਕੀਤੀ ਸੀਗੀ, ਜਿਹੜਾ 1000 ਬੱਚਾ ਉਹ 2-4 ਦਿਨਾਂ ਵਿੱਚ ਹੀ ਆਪਾਂ ਉਹ ਐਡਮਿਸ਼ਨ ਕਰਾਤੀ ਸੀ। ਤੇ ਇਸ ਟਾਈਮ ਜੇ ਲੱਖਾਂ ਬੱਚੇ ਪੜ੍ਹੇ ਆ, ਬਾਬਾ ਸਾਹਿਬ ਅੰਬੇਡਕਰ ਜੀ ਨੇ ਇਹਨਾਂ ਤੇ ਕਿਰਪਾ ਕੀਤੀ ਸੀ, ਇਹ ਚੇਅਰਮੈਨ ਬਣੇ ਸੀ। ਇਹਨਾਂ ਨੂੰ ਪਤਾ ਲੱਗਾ ਵੀ ਆਹ ਸਕੀਮ ਹੈਗੀ, ਪਹਿਲਾਂ ਦੱਬੀ ਪਈ ਸੀ, ਇਹ ਕੱਢ ਕੇ ਲਏ ਤੇ ਆਪਾਂ ਚਲੋ ਪ੍ਰਚਾਰ ਕਰਤਾ ਜਿੰਨਾ ਸਾਡੇ ਸੀ। ਹੁਣ ਸਾਰੇ ਪੋਸਟ ਮੈਟ੍ਰਿਕ, ਪੋਸਟ ਮੈਟ੍ਰਿਕ ਕਰੀ ਜਾਂਦੇ ਆ, ਕਦੀ ਬਾਦਲ ਕਰੀ ਜਾਂਦਾ, ਕੋਈ ਕੁਛ, ਕੋਈ ਕਰੀ, ਕੋਈ ਕਰੀ ਜਾਂਦਾ। ਚਲੋ ਜਪੀ ਜਾਓ ਨਾਮ, ਫਾਇਦਾ ਸਮਾਜ ਦਾ ਹੋ ਰਿਹਾ, ਪਰ ਇਹਨਾਂ ਨੇ ਪਹਿਲਾਂ ਸ਼ੁਰੂ ਕੀਤਾ ਸੀਗਾ। ਹੁਣ ਕਮੇਟੀ ਮੈਂਬਰਾਂ ਬੇਨਤੀ ਹੈ ਕਿ ਰਮੇਸ਼ ਚੋਗਾ ਜੀ ਦਾ ਵੀ ਸਨਮਾਨ ਕੀਤਾ ਜਾਏਗਾ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਹੁਣ ਮੈਂ ਬੇਨਤੀ ਕਰਦਾ Rajesh Bagha ਜੀ ਨੂੰ, ਆਪਾਂ ਉਹਨਾਂ ਦੇ ਵਿਚਾਰ ਸੁਣਦੇ ਹਾਂ, ਬਾਅਦ 'ਚ ਚੋਗਾ ਸਾਹਿਬ ਜੀ ਦੇ ਵਿਚਾਰ ਸੁਣਾਂਗੇ ਜੀ।
ਕੀ ਜੈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ। ਅੱਜ ਬਾਬਾ ਸਾਹਿਬ ਬੀ.ਆਰ. ਅੰਬੇਡਕਰ ਜੀ, ਭਾਰਤ ਰਤਨ ਜੀ ਦਾ ਜਨਮ ਦਿਹਾੜਾ ਪੂਰੀ ਦੁਨੀਆ 'ਚ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਮਨਾ ਰਹੇ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਡੋਵਾਲ ਮਹੱਲੇ ਦੇ ਵਿੱਚ ਆਪਾਂ ਕਾਰਜਕ੍ਰਮ ਕਰ ਰਹੇ ਹਾਂ, ਜਿੱਦਾਂ ਕਿ ਪਹਿਲਾਂ ਆਪਾਂ ਕੀਤੇ ਆ ਬਹੁਤ ਸਾਰੇ ਕਾਰਜਕ੍ਰਮ। ਮੈਨੂੰ ਯਾਦ ਆ ਜਦੋਂ ਕਾਲਜ ਟਾਈਮ ਤੇ ਵੀ ਆਪਾਂ ਇੱਥੇ ਕਾਰਜਕ੍ਰਮ ਗੁਰੂ ਰਵਿਦਾਸ ਮਹਾਰਾਜ ਦੇ, ਕਿਉਂਕਿ ਖਾਲਸਾ ਕਾਲਜ ਦੇ ਬਿਲਕੁਲ ਨਾਲ ਕੰਧ ਲੱਗਣ ਦੇ ਕਾਰਨ ਤੇ ਵੀ ਸਾਡਾ ਆਉਣਾ ਜਾਣਾ ਵਾਹਵਾ ਹੀ ਹੁੰਦਾ ਸੀ। ਤੇ ਰਾਮ ਮੂਰਤੀ ਹੋਇਆ ਜਾਂ ਮਾੜੂ ਹੋਇਆ ਜਾਂ ਪੋਪੀ ਹੋਇਆ ਜਾਂ ਫਿਰ ਸ਼ੋਕਾ ਹੋਇਆ ਜਾਂ ਗਿਆਨੀ ਹੋਇਆ, ਸਾਰੇ ਯਾਰ ਦੋਸਤ ਸਾਰੇ ਇੱਥੇ ਹੁੰਦੇ ਸੀ ਤੇ ਸਾਰੇ ਕਿਰਤੀ ਲੋਕ ਸੀ ਬਜ਼ੁਰਗ ਸਾਡੇ ਜਿੰਨੇ ਵੀ, ਤੇ ਉਹ ਕਿਰਤ ਕਰਕੇ ਹੀ ਅੱਗੇ ਵਧੇ। ਇਹ ਸਾਡੀ ਖੂਬਸੂਰਤੀ ਵੀ ਸੀ ਸਾਡੇ ਬਜ਼ੁਰਗਾਂ ਨੇ ਜਿਹੜਾ ਵੀ ਕਿਸੇ ਤੋਂ ਤੁਹਾਨੂੰ ਜਿਹੜਾ ਸਾਡਾ ਵਰਗ ਆ, ਉਹਨਾਂ ਨੇ ਕਦੀ ਭੀਖ ਨਹੀਂ ਮੰਗੀ, ਕੰਮ ਕੀਤਾ, ਚਾਹੇ ਜਿੱਦਾਂ ਦਾ ਮਰਜ਼ੀ ਆ, ਲੇਬਰ ਕੀਤੀ ਤੇ ਦੂਜਾ ਸਿੱਖਿਆ ਤੇ ਕੰਮ ਕੀਤਾ।
ਉਹਦੀ ਬਦੌਲਤ ਅਸੀਂ ਕਾਲਜਾਂ 'ਚ ਗਏ। ਉਦੋਂ ਬਾਅਦ ਬੱਚੇ ਹੁਣ ਅੱਗੇ ਵਧ ਰਹੇ ਆ। ਇਹ ਸਾਰੇ ਦਾ ਸਾਰਾ ਪ੍ਰਤਾਪ ਗੁਰੂ ਰਵਿਦਾਸ ਮਹਾਰਾਜ ਜੀ ਦਾ, ਭਗਵਾਨ ਬਾਲਮੀਕ ਮਹਾਰਾਜ ਜੀ ਦਾ, ਸਤਿਗੁਰੂ ਕਬੀਰ ਜੀ ਦਾ। ਇਹ ਫਿਲਾਸਫੀ ਅੱਗੇ ਚੱਲਦੀ ਹੈ ਜਿਹੜੀ ਡਾਕਟਰ ਅੰਬੇਡਕਰ ਜੀ ਦੇ ਰਾਹੀਂ ਅੱਗੇ ਬੱਚਿਆਂ ਤੱਕ ਜਾ ਰਹੀ ਹੈ, ਕਿਉਂਕਿ ਡਾਕਟਰ ਅੰਬੇਡਕਰ ਜੀ ਦਾ ਵੀ ਉਹੀ ਇਸ਼ਾਰਾ ਸੀ ਜਿਹੜਾ ਸਾਡੇ ਰਹਿਬਰਾਂ ਦਾ ਸੀ ਵੀ ਪੜ੍ਹੋ ਲਿਖੋ, ਇਕੱਠੇ ਹੋਵੋ, ਸੰਘਰਸ਼ ਕਰੋ। ਤੇ ਭਗਵਾਨ ਬਾਲਮੀਕ ਮਹਾਰਾਜ ਦੇ ਵੀ ਹੱਥ 'ਚ ਕਲਮ ਸੀ ਤੇ ਉਹਨਾਂ ਨੇ ਰਮਾਇਣ ਲਿਖੀ। ਉਹ ਵੀ ਪੰਜਾਬ ਦੀ ਧਰਤੀ ਤੇ ਤੁਸੀਂ ਜਦੋਂ ਅੰਮ੍ਰਿਤਸਰ ਜਾਂਦੇ ਆ, ਉੱਥੇ ਭਗਵਾਨ ਬਾਲਮੀਕ ਆਸ਼ਰਮ ਆ ਜਿੱਥੇ ਉਹਨਾਂ ਨੇ ਗ੍ਰੰਥ ਦੀ ਰਚਨਾ ਕੀਤੀ ਹੈ। ਕਦੀ ਬੱਚਿਆਂ ਨੂੰ ਲੈ ਕੇ ਜਾਓ, ਉੱਥੇ ਦਿਖਾਓ ਉਹਨਾਂ ਨੂੰ। ਗੁਰੂ ਰਵਿਦਾਸ ਮਹਾਰਾਜ ਦੇ ਹੱਥ ਕਲਮ ਸੀ ਤੇ ਉਹਨਾਂ ਨੇ ਵੀ ਬਹੁਤ ਸਾਰੀ ਗੁਰਬਾਣੀ ਦੀ ਰਚਨਾ ਕੀਤੀ, ਉਹਦੇ ਵਿੱਚੋਂ ਬਹੁਤ ਸਾਰੀ ਬਾਣੀ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆ। ਸਤਿਗੁਰੂ ਕਬੀਰ ਮਹਾਰਾਜ ਜੀ ਨੇ ਵੀ ਬਾਣੀ ਦੀ ਰਚਨਾ ਕੀਤੀ, ਜਿਹਦੇ ਵਿੱਚੋਂ ਬਹੁਤ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਉਦੋਂ ਬਾਅਦ ਵਾਰੀ ਬਾਬਾ ਸਾਹਿਬ ਬੀ.ਆਰ. ਅੰਬੇਡਕਰ ਭਾਰਤ ਰਤਨ ਦੀ ਆਈ। ਉਹਨਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ ਤੇ ਸਾਨੂੰ ਹੱਕ ਲੈ ਕੇ ਦਿੱਤੇ। ਉਹ ਹੱਕ ਜਿਹੜੇ ਸਦੀਆਂ ਤੋਂ ਅਸੀਂ ਲੜ ਰਹੇ ਸੀ ਵੀ ਸਮਾਜਿਕ ਸਮਰੱਥਾ ਹੋਵੇ, ਸਾਨੂੰ ਬਰਾਬਰਤਾ ਮਿਲੇ, ਸਾਨੂੰ ਅਧਿਕਾਰ ਮਿਲਣ, ਕਿਉਂਕਿ ਉਸ ਟਾਈਮ ਤੇ ਛੂਆਛਾਤ ਵਧਣ ਦੇ ਕਾਰਨ ਤੇ ਛੂਆਛਾਤ ਦੇ ਕਾਰਨ ਅਸੀਂ ਕਈ ਚੀਜ਼ਾਂ ਤੋਂ ਵਾਂਝੇ ਰਹਿ ਗਏ ਸੀ, ਜਿਹੜੀਆਂ ਚੀਜ਼ਾਂ ਸਾਨੂੰ ਅੱਜ ਮਿਲ ਰਹੀਆਂ, ਜਿਹੜੀਆਂ ਸਹੂਲਤਾਂ ਮਿਲ ਰਹੀਆਂ। ਉਸ ਤੋਂ ਬਾਅਦ ਸੰਘਰਸ਼ ਬਾਬੂ ਮੰਗੂ ਰਾਮ ਮੰਗੂਵਾਲੀਆ ਦਾ ਦੇਖ ਲਓ, ਆਹ ਧਰਮ ਮੰਡਲ ਦੀ ਬਹੁਤ ਵੱਡੀ ਮੂਵਮੈਂਟ ਆ, ਉਹਦੇ ਲਈ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਉਹ ਕਿਹੜੀ ਮੂਵਮੈਂਟ ਸੀ ਜਿਹਦੇ ਕਾਰਨ ਏਡੀ ਵੱਡੀ ਕ੍ਰਾਂਤੀ ਆਈ। ਇਸ ਤਰ੍ਹਾਂ ਦੇ ਬਹੁਤ ਸਾਰੇ ਇਤਿਹਾਸ 'ਚ ਪੜ੍ਹਨ ਵਾਲੀਆਂ ਗੱਲਾਂ ਆ। ਬਾਬਾ ਸਾਹਿਬ ਬੀ.ਆਰ. ਅੰਬੇਡਕਰ ਜੀ ਇੱਕ ਚੰਗੇ ਅਰਥ ਸ਼ਾਸਤਰੀ, ਦੁਨੀਆ ਦੇ ਸਭ ਤੋਂ ਟੌਪ ਦੇ ਅਰਥ ਸ਼ਾਸਤਰੀ ਜਿਹੜੇ ਮੰਨੇ ਜਾਂਦੇ ਆ, ਜਿਨ੍ਹਾਂ ਨੂੰ ਨੋਬਲ ਪੁਰਸਕਾਰ ਮਿਲਿਆ, ਉਹ ਅਮਰਤਿਆ ਸੈਨ, ਤੁਸੀਂ ਨੈਟ ਤੇ ਸਰਚ ਕਰਿਓ। ਉਹਨਾਂ ਨੂੰ ਜਦੋਂ ਨੋਬਲ ਪੁਰਸਕਾਰ ਮਿਲਿਆ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕਿਹਨੂੰ ਵੱਡਾ ਅਰਥ ਸ਼ਾਸਤਰੀ ਮੰਨਦੇ, ਤੁਹਾਡੀ ਨਿਗਾਹ 'ਚ ਕਿਹੜਾ ਵੱਡਾ, ਕਿਉਂਕਿ ਉਹ ਬਹੁਤ ਵੱਡੇ ਆ। ਤੇ ਉਹਨਾਂ ਨੇ ਕਿਹਾ ਜੇ ਮੇਰਾ ਵੀ ਪਿਓ ਆ ਤੇ ਡਾਕਟਰ ਅੰਬੇਡਕਰ। ਇਹ ਔਨ ਰਿਕਾਰਡ ਗੱਲ ਆ ਵੀ ਐਡਾ ਵੱਡਾ ਅਰਥ ਸ਼ਾਸਤਰੀ ਜਿਹਨੂੰ ਨੋਬਲ ਪੁਰਸਕਾਰ ਮਿਲ ਰਿਹਾ ਤੇ ਉਹ ਵੀ ਕਹਿੰਦਾ ਵੀ ਜੇ ਅਰਥ ਸ਼ਾਸਤਰ ਵਿੱਚ ਸਾਡਾ ਵੀ ਕੋਈ ਪਿਓ ਆ ਤੇ ਉਹ ਡਾਕਟਰ ਅੰਬੇਡਕਰ ਆ। ਅਸੀਂ ਆਮ ਤੌਰ ਤੇ ਸਿਰਫ ਦਲਿਤਾਂ ਦਾ ਮਸੀਹਾ ਬਣਾ ਕੇ ਬਹਿ ਜਾਂਦੇ ਆ, ਪਰੰਤੂ ਉਹ ਚੰਗੇ ਪ੍ਰੋਫੈਸਰ, ਕਿਉਂਕਿ ਉਹਨੂੰ ਬੱਚਿਆਂ ਨੂੰ ਪੜ੍ਹਾਇਆ ਵੀ ਆ, ਚੰਗੇ ਰਾਈਟਰ, ਕਿਉਂਕਿ ਉਹਨਾਂ ਨੇ ਇਤਿਹਾਸ ਲਿਖਿਆ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਇਤਿਹਾਸਕਾਰ ਬਹੁਤ ਵਧੀਆ ਸੀ, ਬਹੁਤ ਵਧੀਆ ਵਧੀਆ ਵੋਲੀਅਮ, ਮੈਂ ਉਹਨਾਂ ਦੇ ਵੋਲੀਅਮ ਸਾਰੇ ਪੜ੍ਹੇ ਆ, ਕਿਉਂਕਿ ਅਸੀਂ ਉਹਨਾਂ ਤੇ ਜਦੋਂ 125ਵੀਂ ਜਯੰਤੀ ਸੀ, ਇੰਟਰਨੈਸ਼ਨਲ ਸੈਮੀਨਾਰ ਬਹੁਤ ਕੀਤੇ ਸੀ। 6 ਸੈਮੀਨਾਰ ਯੂਨੀਵਰਸਿਟੀਆਂ ਸੀ ਜਿੱਥੇ ਰਿਸਰਚ ਬਾਅਦ 'ਚ ਕਰਵਾਈ ਗਈ। ਤੇ ਬਹੁਤ ਵਧੀਆ ਸੰਗੀਤਕਾਰ, ਵਾਇਲਨ ਬਹੁਤ ਵਧੀਆ ਵਜਾਉਂਦੇ ਸੀ, ਬਹੁਤ ਹੀ ਖੂਬਸੂਰਤ। ਤੁਸੀਂ ਨਾਨਕ ਚੰਦ ਰਤੂ ਦੀ ਡਾਕਟਰ ਅੰਬੇਡਕਰ ਦੇ ਅਣਛੂਏ ਪਹਿਲੂ ਬੁੱਕ ਪੜ੍ਹਿਓ, ਜਿਹੜੇ ਬਾਬਾ ਸਾਹਿਬ ਦੇ ਨਾਲ ਬਹੁਤ ਲੰਬਾ ਸਮਾਂ ਰਹੇ। ਤੇ ਉਹਦੇ ਵਿੱਚ ਬਾਬਾ ਸਾਹਿਬ ਦੀਆਂ ਗੱਲਾਂ ਜਦੋਂ ਪੜ੍ਹਦੇ ਆ ਤੇ ਬੜਾ ਆਨੰਦ ਆਉਂਦਾ ਵੀ ਬਾਬਾ ਸਾਹਿਬ 'ਚ ਇੰਨੀਆਂ ਖੂਬੀਆਂ। ਸੰਸਕ੍ਰਿਤ ਪੜ੍ਹਨ ਵਿੱਚ ਬਹੁਤ ਮਾਹਿਰ, ਉਹਨਾਂ ਨੇ ਜਾ ਕੇ ਸਪੈਸ਼ਲ ਜਰਮਨ ਦੇ ਵਿੱਚ ਸੰਸਕ੍ਰਿਤ ਸਿੱਖੀ। ਅੱਜ ਵੀ ਤੁਸੀਂ ਜਾਓ ਤੇ ਜਰਮਨ ਦੇ ਵਿੱਚ ਇੰਸਟੀਚਿਊਟ ਆ, ਜਿਹੜੀ ਯੂਨੀਵਰਸਿਟੀ ਮੰਨੀ ਜਾਂਦੀ ਹੈ, ਬਹੁਤ ਸਾਰੇ ਇੰਡੀਆ ਤੋਂ ਲੋਕ ਉੱਥੇ ਸਿੱਖਣ ਜਾਂਦੇ ਆ। ਤੇ ਹਰ ਪੱਖੋਂ ਬਾਬਾ ਸਾਹਿਬ ਦਾ ਕੋਈ ਮੁਕਾਬਲਾ ਹੀ ਨਹੀਂ, ਚਾਹੇ ਉਹ ਪੜ੍ਹਾਈ 'ਚ ਸੀ, ਜਿਹੜਾ ਵੀ ਕੰਮ ਕੀਤਾ ਸ਼ਿੱਦਤ ਨਾਲ ਕੀਤਾ ਤੇ ਪੂਰਾ ਕੀਤਾ। ਮੈਂ ਸੋਚਦਾ ਪਿਆ ਸੀ ਬੈਠਾ ਬੈਠਾ, ਮੈਂ ਕਿਹਾ ਪੰਜਾਬ ਦੇ ਨੌਜਵਾਨ ਬਹੁਤ ਸਾਰੇ ਵਿਦੇਸ਼ੀ ਵਿੱਚ ਪੜ੍ਹਾਈ ਕਰਨ ਜਾਂਦੇ ਆ, ਪਰ ਸਾਡੇ ਬਹੁਤ ਸਾਰੇ ਕ੍ਰਾਂਤੀਕਾਰੀ ਵੀ ਗਏ, ਵਿੱਚ ਬਾਬਾ ਸਾਹਿਬ ਵੀ ਆ, ਇਹ ਵੀ ਵਿਦੇਸ਼ਾਂ 'ਚ ਪੜ੍ਹਨ ਗਏ। ਕਰਤਾਰ ਸਿੰਘ ਸਰਾਭਾ ਵੀ ਪੜ੍ਹਨ ਗਿਆ, ਸ਼ਹੀਦ ਊਧਮ
ਬਾਬਾ ਸਾਹਿਬ ਤੇਰੇ ਕਰਕੇ, ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ, ਸਾਡੇ ਘਰ ਵਿੱਚ, ਸਾਡੇ ਘਰ ਵਿੱਚ, ਸਾਡੇ ਘਰ ਵਿੱਚ ਰੌਣਕਾਂ ਲਾਈਆਂ। ਬਾਬਾ ਸਾਹਿਬ ਤੇਰੇ ਕਰਕੇ,
ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ,
ਬਾਬਾ ਸਾਹਿਬ ਤੇਰੇ ਕਰਕੇ। ਐਮਪੀ ਬਣ ਗਏ, ਐਮਐਲਏ ਬਣ ਗਏ, ਲੈ ਕੇ ਡਿਗਰੀਆਂ ਰਾਸ਼ਟਰਪਤੀ ਬਣ ਗਏ। ਐਮਪੀ ਬਣ ਗਏ, ਐਮਐਲਏ ਬਣ ਗਏ, ਲੈ ਕੇ ਡਿਗਰੀਆਂ ਰਾਸ਼ਟਰਪਤੀ ਬਣ ਗਏ। ਸਾਡੇ ਜਾਤੀ ਤੇ ਮਿਹਨਤਾਂ ਪਾਈਆਂ, ਬਾਬਾ ਸਾਹਿਬ ਤੇਰੇ ਕਰਕੇ, ਸਾਡੇ ਘਰ ਵਿੱਚ, ਸਾਡੇ ਘਰ ਵਿੱਚ ਰੌਣਕਾਂ ਆਈਆਂ।
ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ। ਲੋਕ ਸਭੀ ਕਰੇ ਮੁੱਖ ਮੰਤਰੀ, ਕੌਮ ਤੇਰੀ ਦੇ ਉੱਤੇ ਕਵੰਤਰੀ, ਕੌਮ ਤੇਰੀ ਦੇ ਉੱਤੇ ਕਵੰਤਰੀ, ਕੌਮ ਤੇਰੀ ਦੇ ਉੱਤੇ ਕਵੰਤਰੀ, ਜਿਨ੍ਹਾਂ ਕੀਤੀਆਂ ਨੇਕ ਕਮਾਈਆਂ। ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ। ਰਾਮ ਮੂਰਤੀ ਭਾਜੀ, ਰਮੇਸ਼ ਚੰਦ ਜੀ ਬਹੁਤ ਸਾਰਾ ਆਸ਼ੀਰਵਾਦ ਦਿੰਦੇ ਨੇ। ਯੁੱਗ ਪੁਰਸ਼ ਭਾਰਤ ਰਤਨ, ਹੋਈਆਂ ਜੱਗ ਉੱਤੇ ਸਾਡੀਆਂ ਚੜ੍ਹਾਈਆਂ, ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ। ਬੁੱਢੀ ਬਾਬਾ ਸਾਹਿਬ ਦੀ ਤੇ ਕੁਰਬਾਨੀ ਜੱਗ ਤੇ ਰਹੂਗੀ ਕਾਇਮ ਨਿਸ਼ਾਨੀ, ਰਹੂਗੀ ਕਾਇਮ ਨਿਸ਼ਾਨੀ, ਰਹੂਗੀ ਕਾਇਮ ਨਿਸ਼ਾਨੀ। ਲੱਗ ਡੀਸੀ, ਲੱਗ ਐਸਐਸਪੀ, ਲੱਗ ਪੁਲਿਸ ਕਮਿਸ਼ਨਰ, ਲੱਗ ਡੀਸੀ ਮਿਲੇ ਵਡਿਆਈਆਂ। ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ, ਸਭ ਘਰ ਵਿੱਚ ਰੌਣਕਾਂ ਆਈਆਂ, ਬਾਬਾ ਸਾਹਿਬ ਤੇਰੇ ਕਰਕੇ। ਮਹਿੰਦਰ ਮੇਵਾੜਾ ਕਹਿੰਦਾ, ਗੁਰੂ ਰਵਿਦਾਸ ਦੇ ਚਰਨੀਂ ਰਹਿੰਦਾ,
ਗੁਰੂ ਰਵਿਦਾਸ ਦੇ ਚਰਨੀਂ ਰਹਿੰਦਾ, ਗੁਰੂ ਰਵਿਦਾਸ ਦੇ ਚਰਨੀਂ ਰਹਿੰਦਾ।
ਮਹਿੰਦਰ ਮਹਿਰੂ ਵਾਲਾ ਕਹਿੰਦਾ, ਗੁਰੂ ਰਵਿਦਾਸ ਦੇ ਚਰਨੀਂ ਰਹਿੰਦਾ,
ਗੁਰੂ ਰਵਿਦਾਸ ਦੇ ਚਰਨੀਂ ਰਹਿੰਦਾ,
ਗੁਰੂ ਰਵਿਦਾਸ ਦੇ ਚਰਨੀਂ ਰਹਿੰਦਾ। ਗਿਆਨਪੁਰੀ ਤੋਂ ਲਿਖਦਾ ਗਵਾਹੀਆਂ, ਬਾਬਾ ਸਾਹਿਬ ਤੇਰੇ ਕਰਕੇ,
ਬਾਬਾ ਸਾਹਿਬ ਤੇਰੇ ਕਰਕੇ,
ਸਾਡੇ ਘਰ ਵਿੱਚ, ਸਾਡੇ ਘਰ ਵਿੱਚ ਰੌਣਕਾਂ ਆਈਆਂ, ਬਾਬਾ ਸਾਹਿਬ ਤੇਰੇ ਕਰਕੇ,
ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ।
ਪੌਪੀ, ਪੌਪੀ ਦਾ ਭਰਾ ਬੱਬਲ ਜੀ, ਸਾਡੇ ਘਰ ਵਿੱਚ ਰੌਣਕਾਂ ਆਈਆਂ, ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ। ਐਮਪੀ ਬਣ ਗਏ, ਚੇਅਰਮੈਨ ਬਣ ਗਏ, ਮੁੱਖ ਮੰਤਰੀ ਲੋਕ ਸਪੀਕਰ ਬਣ ਗਏ। ਲੈ ਕੇ ਡਿਗਰੀਆਂ, ਲੈ ਕੇ ਡਿਗਰੀਆਂ, ਲੈ ਕੇ ਡਿਗਰੀਆਂ ਐਸੀਆਂ ਛਾਈਆਂ, ਬਾਬਾ ਸਾਹਿਬ ਤੇਰੇ ਕਰਕੇ,
ਬਾਬਾ ਸਾਹਿਬ ਤੇਰੇ ਕਰਕੇ, ਬਾਬਾ ਸਾਹਿਬ ਤੇਰੇ ਕਰਕੇ।
ਜੀ ਰਵਿਦਾਸੀਏ ਹੁੰਨੇ ਆਂ, ਨਹੀਂ ਉਹ ਧੱਕਾ ਕੌਮ ਨਾਲ ਜਰਦੇ। ਰਵਿਦਾਸੀਏ ਹੁੰਨੇ ਆਂ, ਨਹੀਂ ਉਹ ਧੱਕਾ ਕੌਮ ਨਾਲ ਜਰਦੇ। ਕੌਮ ਆਪਣੀ ਖਾਤਰ ਬਈ, ਆਪਣੀ ਖਾਤਰ ਬਈ ਸਦਾ ਅੱਗੇ ਹੋ ਹੋ ਲੜਦੇ। ਰਵਿਦਾਸੀਏ ਹੁੰਨੇ ਆਂ, ਨਹੀਂ ਉਹ ਧੱਕਾ ਕੌਮ ਨਾਲ ਜਰਦੇ। ਸ਼੍ਰੀ ਰਮੇਸ਼ ਚੋਪੜਾ ਸਾਹਿਬ, ਬਹੁਤ ਸਾਰਾ ਸਤਿਕਾਰ। Rajesh Bagha ਸਾਹਿਬ, ਬਹੁਤ ਸਾਰੀ ਬਲੈਸਿੰਗ। ਕੀ ਹੈ? ਅਸੀਂ ਉੱਥੇ ਖੜਦੇ ਆਂ। ਰਾਮਮੂਰਤੀ ਜੀ ਸੁਣਿਓ, ਲਾਈਨਾਂ ਸੁਣਿਓ। ਅਸੀਂ ਉੱਥੇ ਖੜਦੇ ਆਂ ਜਿੱਥੇ ਹੁੰਦਾ ਹੋਵੇ ਧੱਕਾ, ਅਸੀਂ ਆਪਣੇ ਹੱਕਾਂ ਲਈ ਸਦਾ ਜਾਮ ਕਰ ਦਈਏ। ਅਸੀਂ ਆਪਣੇ ਹੱਕਾਂ ਲਈ ਸਦਾ ਜਾਮ ਕਰ ਦਈਏ ਚੱਕਾ। ਅਸੀਂ ਵੱਡੇ ਨਾਡੂ ਖਾਂ ਦਾ, ਅਸੀਂ ਵੱਡੇ ਨਾਡੂ ਖਾਂ ਦਾ ਸਦਾ ਕੰਮ ਕਰਾਂਗੇ।
ਰਵਿਦਾਸੀਏ ਹੁੰਦੇ ਆ, ਨਹੀਂ ਉਹ ਧੱਕਾ ਕੌਮ ਨਾਲ ਜਰਦੇ। ਰਵਿਦਾਸੀਏ ਹੁੰਦੇ ਆ, ਨਹੀਂ ਉਹ ਧੱਕਾ ਕੌਮ ਨਾਲ ਜਰਦੇ। ਅਸੀਂ ਬਣ ਕੇ ਮਤਲਬੀ ਜਦੋਂ ਵੈਰੀ ਉੱਤੇ ਵਰੀਏ, ਬਸ ਰੱਬ ਤੋਂ ਬਿਨਾਂ ਏ ਨਾ ਹੋਰ ਕਿਸੇ ਤੋਂ ਡਰੀਏ। ਅਸੀਂ ਬਣ ਕੇ ਮਤਲਬੀ ਜਦੋਂ ਵੈਰੀ ਉੱਤੇ ਵਰੀਏ, ਬਸ ਰੱਬ ਤੋਂ ਬਿਨਾਂ ਏ ਨਾ ਹੋਰ ਕਿਸੇ ਤੋਂ ਡਰੀਏ। ਅਸੀਂ ਭਲੇ ਕੰਮਾਂ ਲਈ, ਅਸੀਂ ਭਲੇ ਕੰਮਾਂ ਲਈ। ਭਾਜੀ ਬਾਗਾ ਸਾਹਿਬ, ਤੁਹਾਡੇ ਵਾਸਤੇ ਜਿਹੜੀ ਤੁਸੀਂ ਸਪੀਚ ਕਰਕੇ ਗਏ, ਇੰਨੀ ਬਕਰਵਰੀ, ਇੰਨਾ ਸੰਘਰਸ਼, life of the second name struggle. ਅਸੀਂ ਆਪਣੇ ਸਦਾ ਭਲਾ ਦੇ ਕੰਮਾਂ ਲਈ, ਲੋਕ ਭਲਾਈ ਦੇ ਕੰਮਾਂ ਲਈ ਸਦਾ ਅੱਗੇ ਹੋ ਹੋ ਲੜਦੇ। ਰਵਿਦਾਸੀਏ ਹੁੰਨੇ ਆ, ਨਹੀਂ ਉਹ ਧੱਕਾ ਕੌਮ ਨਾਲ ਜਰਦੇ। ਰਵਿਦਾਸੀਏ ਹੁੰਨੇ ਆ, ਰਵਿਦਾਸੀਏ ਹੁੰਨੇ ਆ, ਨਹੀਂ ਉਹ ਧੱਕਾ ਕੌਮ ਨਾਲ ਜਰਦੇ। ਅਸੀਂ ਉੱਥੇ ਖੜਨੇ ਆ, ਚਾਹੇ ਰਾਮਾ ਮੰਡੀ ਹੋਵੇ, ਚਾਹੇ ਧੰਨੋਵਾਲੀ ਫਾਟਕ ਹੋਵੇ, ਤੇ ਚਾਹੇ ਆਦਮਪੁਰ ਵਾਲਾ ਚੌਕ ਹੋਵੇ, ਚਾਹੇ ਮੇਰੇ ਸ਼ਹਿਰ ਕਰਤਾਰਪੁਰ ਵਾਲਾ ਚੌਕ ਹੋਵੇ, ਅਸੀਂ ਉੱਥੇ ਖੜਦੇ ਆਂ ਜਿੱਥੇ ਹੁੰਦਾ ਹੋਵੇ ਧੱਕਾ। ਬਸ ਆਪਣੇ ਖਾਤਰ ਬਈ ਅਸੀਂ ਜਾਮ ਕਰ ਦਈਏ ਚੱਕਾ। ਅਸੀਂ ਲੋਕਾਂ ਖਾਤਰ ਬਈ ਸਦਾ ਅੱਗੇ ਹੋ ਹੋ ਲੜਦੇ। ਰਵਿਦਾਸੀਏ ਹੁੰਨੇ ਆ, ਨਹੀਂ ਉਹ ਧੱਕਾ ਕੌਮ ਨਾਲ ਜਰਦੇ। ਰਵਿਦਾਸੀਏ ਹੁੰਨੇ ਆ, ਧੱਕਾ ਕੌਮ ਨਾਲ ਜਰਦੇ। ਚੀਤਾ ਬਾਜ ਜੰਗਲ ਦਾ ਸ਼ੇਰ, ਦਾ ਸ਼ੇਰ। ਬਾਗਾ ਸਾਹਿਬ, ਨਵੀਂ ਗੱਲ ਸੁਣਿਓ, ਨਵੀਆਂ ਤੁਸੀਂ ਵੀ ਗੱਲਾਂ ਦੱਸੀਆਂ ਨੇ, ਚੌਕਾ ਸਾਹਿਬ ਨੇ ਵੀ ਦੱਸੀਆਂ ਨੇ, ਰਾਮ ਮੂਰਤੀ ਭਾਈ ਨੇ ਵੀ ਦੱਸੀਆਂ ਨੇ। ਤਿੰਨ ਚੀਜ਼ਾਂ ਨੇ ਜਿਹੜੀ ਕਿਸੇ ਦਾ ਜੂਠ ਨਹੀਂ ਖਾਂਦੀਆਂ, ਜੂਠ ਨਹੀਂ ਖਾਂਦੀਆਂ। ਕਿਹੜੀ ਕਿਹੜੀ? ਚੀਤਾ ਬਾਜ ਜੰਗਲ ਦਾ ਸ਼ੇਰ ਕਿਸੇ ਦਾ ਮਾਰਿਆ ਖਾਂਦੇ ਨਹੀਂ, ਨਹੀਂ।
ਰਵੀਏ ਦਾਸੀਏ, ਖੜੱਪੇ ਸੱਪ ਕਿਸੇ ਤੋਂ ਕੀਲੇ ਜਾਂਦੇ ਨਹੀਂ। ਰਵੀ ਦਾਸੀ, ਖੜੱਪੇ ਸੱਪ ਕਿਸੇ ਤੋਂ ਕੀਲੇ ਜਾਂਦੇ ਨਹੀਂ। ਚੀਤਾ ਬਾਜ ਜੰਗਲ ਦਾ ਸ਼ੇਰ, ਚੀਤਾ ਬਾਜ ਜੰਗਲ ਦਾ ਸ਼ੇਰ, ਕਿਸੇ ਦਾ ਮਾਰਿਆ ਖਾਂਦੇ ਨਹੀਂ। ਰਵੀ ਦਾਸੀ, ਖੜੱਪੇ ਸੱਪ ਕਿਸੇ ਤੋਂ ਕੀਲੇ ਜਾਂਦੇ ਨਹੀਂ। ਰਵੀ ਦਾਸੀ, ਖੜੱਪੇ ਸੱਪ ਕਿਸੇ ਤੋਂ ਕੀਲੇ ਜਾਂਦੇ ਨਹੀਂ। ਜਿੱਦਾਂ ਹੁਣ 11:15 ਹੋਏ ਨੇ ਤੇ 12 ਵੱਜਣ ਵਾਲੇ ਆ। 12 ਵਜੇ ਅਟੈਕ ਕਰਦਾ ਸੀ ਹਰੀ ਸਿੰਘ ਨਲੂਆ। ਰਾਮ ਮੂਰਤੀ ਜੀ।
ਆਪਾਂ ਐਨਰੋਲਮੈਂਟ ਕੀਤੀ ਸੀ ਕਿ ਜਿਹੜਾ 1000 ਬੱਚਾ, ਉਹ 2-4 ਦਿਨਾਂ ਵਿੱਚ ਹੀ ਆਪਾਂ ਉਹ ਐਡਮਿਸ਼ਨ ਕਰਾਤੀ ਸੀ। ਤੇ ਇਸ ਟਾਈਮ ਜੇ ਲੱਖਾਂ ਬੱਚੇ ਪੜ੍ਹੇ ਆ। ਬਾਬਾ ਸਾਹਿਬ ਅੰਬੇਡਕਰ ਜੀ ਨੇ ਇਹਨਾਂ ਤੇ ਕਿਰਪਾ ਕੀਤੀ ਸੀ, ਇਹ ਚੇਅਰਮੈਨ ਬਣੇ ਸੀ। ਇਹਨਾਂ ਨੂੰ ਪਤਾ ਲੱਗਾ ਵੀ ਆਹ ਸਕੀਮ ਹੈਗੀ, ਪਹਿਲਾਂ ਦੱਬੀ ਪਈ ਸੀ, ਇਹ ਕੱਢ ਕੇ ਲਏ। ਤੇ ਆਪਾਂ ਚਲੋ ਪ੍ਰਚਾਰ ਕਰਦਾ ਜਿੰਨਾ ਸਾਡੇ ਸੀ। ਹੁਣ ਸਾਰੇ ਪੋਸਟ ਮੈਟ੍ਰਿਕ, ਪੋਸਟ ਮੈਟ੍ਰਿਕ ਕਰੀ ਜਾਂਦੇ ਆ, ਕਦੀ ਬਾਦਲ ਕਰੀ ਜਾਂਦਾ, ਕੋਈ ਕੁਛ, ਕੋਈ ਕਦੀ ਕੁਛ ਕਰੀ ਜਾਂਦਾ। ਚਲੋ ਜਪੀ ਜਾਓ ਨਾਮ, ਫਾਇਦਾ ਸਮਾਜ ਦਾ ਹੋ ਰਿਹਾ। ਪਰ ਇਹਨਾਂ ਨੇ ਪਹਿਲਾਂ ਸ਼ੁਰੂ ਕੀਤਾ ਸੀਗਾ। ਹੁਣ ਕਮੇਟੀ ਮੈਂਬਰਾਂ ਬੇਨਤੀ ਹੈ ਕਿ ਰਮੇਸ਼ ਚੋਗਾ ਜੀ ਦਾ ਵੀ ਸਨਮਾਨ ਕੀਤਾ ਜਾਏਗਾ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਹੁਣ ਮੈਂ ਬੇਨਤੀ ਕਰਦਾ Rajesh Bagha ਜੀ ਨੂੰ, ਆਪਾਂ ਉਹਨਾਂ ਦੇ ਵਿਚਾਰ ਸੁਣਦੇ ਹਾਂ, ਬਾਅਦ 'ਚ ਚੋਗਾ ਸਾਹਿਬ ਜੀ ਦੇ ਵਿਚਾਰ ਸੁਣਾਂਗੇ ਜੀ।
ਕੀ ਜੈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ। ਅੱਜ ਬਾਬਾ ਸਾਹਿਬ ਬੀ ਆਰ ਅੰਬੇਡਕਰ ਜੀ, ਭਾਰਤ ਰਤਨ ਜੀ ਦਾ ਜਨਮ ਦਿਹਾੜਾ ਪੂਰੀ ਦੁਨੀਆ 'ਚ ਉਹਨਾਂ ਨੂੰ ਪਿਆਰ ਕਰਨ ਵਾਲੇ ਲੋਕ ਮਨਾ ਰਹੇ ਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਡੋਵਾਲ ਮਹੱਲੇ ਦੇ ਵਿੱਚ ਆਪਾਂ ਕਾਰਜਕ੍ਰਮ ਕਰ ਰਹੇ ਹਾਂ, ਜਿੱਦਾਂ ਕਿ ਪਹਿਲਾਂ ਆਪਾਂ ਕੀਤੇ ਆ ਬਹੁਤ ਸਾਰੇ ਕਾਰਜਕ੍ਰਮ। ਮੈਨੂੰ ਯਾਦ ਆ ਜਦੋਂ ਕਾਲਜ ਟਾਈਮ ਤੇ ਵੀ ਆਪਾਂ ਇੱਥੇ ਕਾਰਜਕ੍ਰਮ ਗੁਰੂ ਰਵਿਦਾਸ ਮਹਾਰਾਜ ਦੇ, ਕਿਉਂਕਿ ਖਾਲਸਾ ਕਾਲਜ ਦੇ ਬਿਲਕੁਲ ਨਾਲ ਕੰਧ ਲੱਗਣ ਦੇ ਕਾਰਨ ਤੇ ਵੀ ਸਾਡਾ ਆਉਣਾ ਜਾਣਾ ਵਾਹਵਾ ਹੀ ਹੁੰਦਾ ਸੀ। ਤੇ ਰਾਮ ਮੂਰਤੀ ਹੋਇਆ ਜਾਂ ਮਾੜੂ ਹੋਇਆ ਜਾਂ ਪੋਪੀ ਹੋਇਆ ਜਾਂ ਫਿਰ ਸ਼ੋਕਾ ਹੋਇਆ ਜਾਂ ਗਿਆਨੀ ਹੋਇਆ, ਸਾਰੇ ਯਾਰ ਦੋਸਤ ਸਾਰੇ ਇੱਥੇ ਹੁੰਦੇ ਸੀ।
ਤੇ ਸਾਰੇ ਕਿਰਤੀ ਲੋਕ ਸੀ ਬਜ਼ੁਰਗ ਸਾਡੇ ਜਿੰਨੇ ਵੀ, ਤੇ ਉਹ ਕਿਰਤ ਕਰਕੇ ਹੀ ਅੱਗੇ ਵਧੇ। ਇਹ ਸਾਡੀ ਖੂਬਸੂਰਤੀ ਵੀ ਸੀ ਸਾਡੇ ਬਜ਼ੁਰਗਾਂ ਨੇ ਜਿਹੜਾ ਵੀ ਕਿਸੇ ਤੋਂ ਤੁਹਾਨੂੰ ਜਿਹੜਾ ਸਾਡਾ ਵਰਗ ਆ, ਉਹਨਾਂ ਨੇ ਕਦੀ ਭੀਖ ਨਹੀਂ ਮੰਗੀ, ਕੰਮ ਕੀਤਾ, ਚਾਹੇ ਜਿੱਦਾਂ ਦਾ ਮਰਜ਼ੀ ਆ, ਲੇਬਰ ਕੀਤੀ ਤੇ ਦੂਜਾ ਸਿੱਖਿਆ ਤੇ ਕੰਮ ਕੀਤਾ। ਉਹਦੀ ਬਦੌਲਤ ਅਸੀਂ ਕਾਲਜਾਂ 'ਚ ਗਏ। ਉਦੋਂ ਬਾਅਦ ਬੱਚੇ ਹੁਣ ਅੱਗੇ ਵਧ ਰਹੇ ਆ। ਇਹ ਸਾਰੇ ਦਾ ਸਾਰਾ ਪ੍ਰਤਾਪ ਗੁਰੂ ਰਵਿਦਾਸ ਮਹਾਰਾਜ ਜੀ ਦਾ, ਭਗਵਾਨ ਬਾਲਮੀਕ ਮਹਾਰਾਜ ਜੀ ਦਾ, ਸਤਿਗੁਰੂ ਕਬੀਰ ਜੀ ਦਾ। ਇਹ ਫਿਲਾਸਫੀ ਅੱਗੇ ਚੱਲਦੀ ਹੈ ਜਿਹੜੀ ਡਾਕਟਰ ਅੰਬੇਡਕਰ ਜੀ ਦੇ ਰਾਹੀਂ ਅੱਗੇ ਬੱਚਿਆਂ ਤੱਕ ਜਾ ਰਹੀ ਹੈ, ਕਿਉਂਕਿ ਡਾਕਟਰ ਅੰਬੇਡਕਰ ਜੀ ਦਾ ਵੀ ਉਹੀ ਇਸ਼ਾਰਾ ਸੀ ਜਿਹੜਾ ਸਾਡੇ ਰਹਿਬਰਾਂ ਦਾ ਸੀ ਵੀ ਪੜ੍ਹੋ ਲਿਖੋ, ਇਕੱਠੇ ਹੋਵੋ, ਸੰਘਰਸ਼ ਕਰੋ। ਤੇ ਭਗਵਾਨ ਬਾਲਮੀਕ ਮਹਾਰਾਜ ਦੇ ਵੀ ਹੱਥ 'ਚ ਕਲਮ ਸੀ ਤੇ ਉਹਨਾਂ ਨੇ ਰਮਾਇਣ ਲਿਖੀ। ਉਹ ਵੀ ਪੰਜਾਬ ਦੀ ਧਰਤੀ ਤੇ ਤੁਸੀਂ ਜਦੋਂ ਅੰਮ੍ਰਿਤਸਰ ਜਾਂਦੇ ਆ, ਉੱਥੇ ਭਗਵਾਨ ਬਾਲਮੀਕ ਆਸ਼ਰਮ ਆ ਜਿੱਥੇ ਉਹਨਾਂ ਨੇ ਗ੍ਰੰਥ ਦੀ ਰਚਨਾ ਕੀਤੀ ਆ। ਕਦੀ ਬੱਚਿਆਂ ਨੂੰ ਲੈ ਕੇ ਜਾਓ, ਉੱਥੇ ਦਿਖਾਓ ਉਹਨਾਂ ਨੂੰ। ਗੁਰੂ ਰਵਿਦਾਸ ਮਹਾਰਾਜ ਦੇ ਹੱਥ ਕਲਮ ਸੀ ਤੇ ਉਹਨਾਂ ਨੇ ਵੀ ਬਹੁਤ ਸਾਰੀ ਗੁਰਬਾਣੀ ਦੀ ਰਚਨਾ ਕੀਤੀ। ਉਹਦੇ ਵਿੱਚੋਂ ਬਹੁਤ ਸਾਰੀ ਬਾਣੀ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆ। ਸਤਿਗੁਰੂ ਕਬੀਰ ਮਹਾਰਾਜ ਜੀ ਨੇ ਵੀ ਬਾਣੀ ਦੀ ਰਚਨਾ ਕੀਤੀ, ਜਿਹਦੇ ਵਿੱਚੋਂ ਬਹੁਤ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆ। ਉਦੋਂ ਬਾਅਦ ਵਾਰੀ ਬਾਬਾ ਸਾਹਿਬ ਬੀ ਆਰ ਅੰਬੇਡਕਰ ਭਾਰਤ ਰਤਨ ਦੀ ਆਈ। ਉਹਨਾਂ ਨੇ ਇਸ ਦੇਸ਼ ਦਾ ਸੰਵਿਧਾਨ ਲਿਖਿਆ ਤੇ ਸਾਨੂੰ ਹੱਕ ਲੈ ਕੇ ਦਿੱਤੇ। ਉਹ ਹੱਕ ਜਿਹੜੇ ਸਦੀਆਂ ਤੋਂ ਅਸੀਂ ਲੜ ਰਹੇ ਸੀ ਵੀ ਸਮਾਜਿਕ ਸਮਰੱਥਾ ਹੋਵੇ, ਸਾਨੂੰ ਬਰਾਬਰਤਾ ਮਿਲੇ, ਸਾਨੂੰ ਅਧਿਕਾਰ ਮਿਲਣ, ਕਿਉਂਕਿ ਉਸ ਟਾਈਮ ਤੇ ਛੂਆਛਾਤ ਵਧਣ ਦੇ ਕਾਰਨ ਤੇ ਛੂਆਛਾਤ ਦੇ ਕਾਰਨ ਅਸੀਂ ਕਈ ਚੀਜ਼ਾਂ ਤੋਂ ਵਾਂਝੇ ਰਹਿ ਗਏ ਸੀ, ਜਿਹੜੀਆਂ ਚੀਜ਼ਾਂ ਸਾਨੂੰ ਅੱਜ ਮਿਲ ਰਹੀਆਂ, ਜਿਹੜੀਆਂ ਸਹੂਲਤਾਂ ਮਿਲ ਰਹੀਆਂ। ਉਸ ਤੋਂ ਬਾਅਦ ਸੰਘਰਸ਼ ਬਾਬੂ ਮੰਗੂ ਰਾਮ ਮੰਗੂ ਵਾਲੀਆ ਦਾ ਦੇਖ ਲਓ। ਆਹ ਧਰਮ ਮੰਡਲ ਦੀ ਬਹੁਤ ਵੱਡੀ ਮੂਵਮੈਂਟ ਆ, ਉਹਦੇ ਲਈ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਉਹ ਕਿਹੜੀ ਮੂਵਮੈਂਟ ਸੀ ਜਿਹਦੇ ਕਾਰਨ ਏਡੀ ਵੱਡੀ ਕ੍ਰਾਂਤੀ ਆਈ। ਇਸ ਤਰ੍ਹਾਂ ਦੇ ਬਹੁਤ ਸਾਰੇ ਇਤਿਹਾਸ 'ਚ ਪੜ੍ਹਨ ਵਾਲੀਆਂ ਗੱਲਾਂ ਆ। ਬਾਬਾ ਸਾਹਿਬ ਬੀ ਆਰ ਅੰਬੇਡਕਰ ਜੀ ਇੱਕ ਚੰਗੇ ਅਰਥ ਸ਼ਾਸਤਰੀ, ਦੁਨੀਆ ਦੇ ਸਭ ਤੋਂ ਟੌਪ ਦੇ ਅਰਥ ਸ਼ਾਸਤਰੀ ਜਿਹੜੇ ਮੰਨੇ ਜਾਂਦੇ ਆ, ਜਿਨ੍ਹਾਂ ਨੂੰ ਨੋਬਲ ਪੁਰਸਕਾਰ ਮਿਲਿਆ, ਉਹ ਅਮਰਤਿਆ ਸੈਨ, ਤੁਸੀਂ ਨੈਟ ਤੇ ਸਰਚ ਕਰਿਓ। ਉਹਨਾਂ ਨੂੰ ਜਦੋਂ ਨੋਬਲ ਪੁਰਸਕਾਰ ਮਿਲਿਆ ਤੇ ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਕਿਹਨੂੰ ਵੱਡਾ ਅਰਥ ਸ਼ਾਸਤਰੀ ਮੰਨਦੇ, ਤੁਹਾਡੀ ਨਿਗਾਹ 'ਚ ਕਿਹੜਾ ਵੱਡਾ, ਕਿਉਂਕਿ ਉਹ ਬਹੁਤ ਵੱਡੇ ਆ। ਤੇ ਉਹਨਾਂ ਨੇ ਕਿਹਾ ਜੇ ਮੇਰਾ ਵੀ ਪਿਓ ਆ ਤੇ ਡਾਕਟਰ ਅੰਬੇਡਕਰ। ਇਹ ਔਨ ਰਿਕਾਰਡ ਗੱਲ ਆ ਵੀ ਐਡਾ ਵੱਡਾ ਅਰਥ ਸ਼ਾਸਤਰੀ ਜਿਹਨੂੰ ਨੋਬਲ ਪੁਰਸਕਾਰ ਮਿਲ ਰਿਹਾ ਤੇ ਉਹ ਵੀ ਕਹਿੰਦਾ ਵੀ ਜੇ ਅਰਥ ਸ਼ਾਸਤਰ ਵਿੱਚ ਸਾਡਾ ਵੀ ਕੋਈ ਪਿਓ ਆ ਤੇ ਉਹ ਡਾਕਟਰ ਅੰਬੇਡਕਰ ਆ। ਅਸੀਂ ਆਮ ਤੌਰ ਤੇ ਸਿਰਫ ਦਲਿਤਾਂ ਦਾ ਮਸੀਹਾ ਬਣਾ ਕੇ ਬਹਿ ਜਾਂਦੇ ਆ, ਪਰੰਤੂ ਉਹ ਚੰਗੇ ਪ੍ਰੋਫੈਸਰ, ਕਿਉਂਕਿ ਉਹਨੂੰ ਬੱਚਿਆਂ ਨੂੰ ਪੜ੍ਹਾਇਆ ਵੀ ਆ।
ਚੰਗੇ ਰਾਈਟਰ, ਕਿਉਂਕਿ ਉਹਨਾਂ ਨੇ ਇਤਿਹਾਸ ਲਿਖਿਆ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ। ਇਤਿਹਾਸਕਾਰ ਬਹੁਤ ਵਧੀਆ ਸੀ, ਬਹੁਤ ਵਧੀਆ ਵਧੀਆ ਵੋਲੀਅਮ, ਮੈਂ ਉਹਨਾਂ ਦੇ ਵੋਲੀਅਮ ਸਾਰੇ ਪੜ੍ਹੇ ਆ, ਕਿਉਂਕਿ ਅਸੀਂ ਉਹਨਾਂ ਤੇ ਜਦੋਂ 125ਵੀਂ ਜਯੰਤੀ ਸੀ, ਇੰਟਰਨੈਸ਼ਨਲ ਸੈਮੀਨਾਰ ਬਹੁਤ ਕੀਤੇ ਸੀ। 6 ਸੈਮੀਨਾਰ ਯੂਨੀਵਰਸਿਟੀਆਂ ਸੀ ਜਿੱਥੇ ਰਿਸਰਚ ਬਾਅਦ 'ਚ ਕਰਵਾਈ ਗਈ। ਤੇ ਬਹੁਤ ਵਧੀਆ ਸੰਗੀਤਕਾਰ, ਵਾਇਲਨ ਬਹੁਤ ਵਧੀਆ ਵਜਾਉਂਦੇ ਸੀ, ਬਹੁਤ ਹੀ ਖੂਬਸੂਰਤ। ਤੁਸੀਂ ਨਾਨਕ ਚੰਦ ਰਤੂ ਦੀ ਡਾਕਟਰ ਅੰਬੇਡਕਰ ਦੇ ਅਣਛੂਏ ਪਹਿਲੂ ਬੁੱਕ ਪੜ੍ਹਿਓ, ਜਿਹੜੇ ਬਾਬਾ ਸਾਹਿਬ ਦੇ ਨਾਲ ਬਹੁਤ ਲੰਬਾ ਸਮਾਂ ਰਹੇ। ਤੇ ਉਹਦੇ ਵਿੱਚ ਬਾਬਾ ਸਾਹਿਬ ਦੀਆਂ ਗੱਲਾਂ ਜਦੋਂ ਪੜ੍ਹਦੇ ਆ ਤੇ ਬੜਾ ਆਨੰਦ ਆਉਂਦਾ ਵੀ ਬਾਬਾ ਸਾਹਿਬ 'ਚ ਇੰਨੀਆਂ ਖੂਬੀਆਂ। ਸੰਸਕ੍ਰਿਤ ਪੜ੍ਹਨ ਵਿੱਚ ਬਹੁਤ ਮਾਹਿਰ, ਉਹਨਾਂ ਨੇ ਜਾ ਕੇ ਸਪੈਸ਼ਲ ਜਰਮਨ ਦੇ ਵਿੱਚ ਸੰਸਕ੍ਰਿਤ ਸਿੱਖੀ। ਅੱਜ ਵੀ ਤੁਸੀਂ ਜਾਓ ਤੇ ਜਰਮਨ ਦੇ ਵਿੱਚ ਇੰਸਟੀਚਿਊਟ ਆ, ਜਿਹੜੀ ਯੂਨੀਵਰਸਿਟੀ ਮੰਨੀ ਜਾਂਦੀ ਆ, ਬਹੁਤ ਸਾਰੇ ਇੰਡੀਆ ਤੋਂ ਲੋਕ ਉੱਥੇ ਸਿੱਖਣ ਜਾਂਦੇ ਆ। ਤੇ ਹਰ ਪੱਖੋਂ ਬਾਬਾ ਸਾਹਿਬ ਦਾ ਕੋਈ ਮੁਕਾਬਲਾ ਹੀ ਨਹੀਂ, ਚਾਹੇ ਉਹ ਪੜ੍ਹਾਈ 'ਚ ਸੀ, ਜਿਹੜਾ ਵੀ ਕੰਮ ਕੀਤਾ ਸ਼ਿੱਦਤ ਨਾਲ ਕੀਤਾ ਤੇ ਪੂਰਾ ਕੀਤਾ। ਮੈਂ ਸੋਚਦਾ ਪਿਆ ਸੀ ਬੈਠਾ ਬੈਠਾ, ਮੈਂ ਕਿਹਾ ਪੰਜਾਬ ਦੇ ਨੌਜਵਾਨ ਬਹੁਤ ਸਾਰੇ ਵਿਦੇਸ਼ੀ ਵਿੱਚ ਪੜ੍ਹਾਈ ਕਰਨ ਜਾਂਦੇ ਆ, ਪਰ ਸਾਡੇ ਬਹੁਤ ਸਾਰੇ ਕ੍ਰਾਂਤੀਕਾਰੀ ਵੀ ਗਏ, ਵਿੱਚ ਬਾਬਾ ਸਾਹਿਬ ਵੀ ਆ, ਇਹ ਵੀ ਵਿਦੇਸ਼ਾਂ 'ਚ ਪੜ੍ਹਨ ਗਏ। ਕਰਤਾਰ ਸਿੰਘ ਸਰਾਭਾ ਵੀ ਪੜ੍ਹਨ ਗਿਆ, ਸ਼ਹੀਦ ਊਧਮ